ਘਟਨਾ ਜੀ, ਮੇਰੇ ਘਰ ਦੇ ਮੈਨੂੰ ਕੁੱਟਦੇ ਮਾਰਦੇ, ਮੇਰੀ ਨਾਲ ਦੀ ਨੂੰ ਕੁੱਟਦੇ ਮਾਰਦੇ ਆ, ਮੇਰੀ ਨਾਲ ਦੀ ਨੂੰ, ਤੇ ਮੈਨੂੰ ਘਰੋਂ ਕੱਢਤਾ ਉਹਨਾਂ।
ਲੜਾਈ ਹੋਣ ਡਈ ਹੈ ਜੀ, ਅ, ਜ਼ਮੀਨ ਸਾਡੀ ਹੜੱਪਣਾ ਚਾਹੁੰਦੇ ਆ ਮੇਰਾ ਜੇਠ ਤੇ ਮੇਰੀ ਸੱਸ। ਮੇਨ ਪਰਸਨ ਮੇਰਾ ਜੇਠ ਹੀ ਹੈ ਜਿਹੜਾ ਸਾਡੀ ਜ਼ਮੀਨ ਜਿਹੜਾ ਹੜੱਪਣਾ ਚਾਹੁੰਦੇ।
ਇਸ ਗੱਲ ਤੋਂ ਹੀ ਰਾਜੀਨਾਮਾ ਹੋਣ ਡਿਆ ਸੀ ਵੀ ਜ਼ਮੀਨ ਮੈਨੂੰ ਮੇਰੀ ਦਿੱਤੀ ਜਾਵੇ, ਮੇਰੀ ਗੁੜੀਆ ਮੈਨੂੰ ਦਿੱਤੀ ਜਾਵੇ। ਇਹ ਗੁੜੀਆ ਰੱਖ ਕੇ ਬੈਠੇ, ਸਾਂਭ ਕੇ ਬੈਠੇ ਵੀ ਜ਼ਮੀਨ ਹੜੱਪਾਂਗੇ ਇਹਦੀ, ਤੇ ਮੈਨੂੰ ਆਣ ਕੇ ਧਮਕਾਉਂਦੇ ਆ, ਮੇਰੇ ਘਰ ਆਣ ਕੇ ਗਲ ਪੈਂਦੇ ਆ ਇਹ। ਹਾਂਜੀ, ਕੁੱਟਮਾਰ ਹੋਈ ਏ।
ਉਸ ਤੋਂ ਬਾਅਦ ਵਿੱਚ ਮੇਰੀ ਸੱਸ ਆ ਗਏ ਨੇ, ਸੱਸ ਆ ਗਏ, ਫਿਰ ਮੇਰੇ ਜੇਠ ਜੇਠ ਜਿਹੜੇ ਐਂਡ ਤੇ ਉਹਨਾਂ ਨੇ ਐਂਟਰੀ ਮਾਰੀ ਹੈ ਤੇ ਉਹ ਹੱਥੀਂ ਮਤਲਬ ਵੀ ਆਉਂਦਿਆਂ ਸਾਰ ਹੀ ਹੱਥੀਂ ਪਏ ਨੇ। ਪਹਿਲੋਂ ਇਹਨਾਂ ਨੇ ਗਾਲੀ ਗਲੋਚ ਕੀਤਾ ਵਾ, ਸ਼- ਜਿਹੜੇ ਨਾ ਸੁਣਨਯੋਗ ਸ਼ਬਦ ਨੇ ਉਹ ਬੋਲੇ ਗਏ, ਨਾ ਅਮ, ਸਾਰਾ ਕੁਛ ਇਹੋ ਜਿਹੀ ਉਹਨਾਂ ਨੇ ਭਾਸ਼ਾ ਬੋਲੀ ਵੀ ਜਿਹੜੀ ਕੋਈ ਸੁਣ ਨਹੀਂ ਸਕਦਾ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਕਵਿੰਦਰ ਕੌਰ।
ਪਿੰਡ ਕਿਹੜਾ ਜੀ?
ਪਿੰਡ ਛੀਨਾ ਕਰਮ ਸਿੰਘ।
ਤੇ ਇਹ ਭੈਣ ਜੀ, ਕਿਸ ਗੱਲ ਦੀ ਲੜਾਈ ਹੋ ਰਹੀ ਤੁਹਾਡੀ?
ਇਹ ਲੜਾਈ ਹੋਣ ਡਈ ਹੈ ਜੀ, ਅ, ਜ਼ਮੀਨ ਸਾਡੀ ਹੜੱਪਣਾ ਚਾਹੁੰਦੇ ਆ ਮੇਰਾ ਜੇਠ ਤੇ ਮੇਰੀ ਸੱਸ। ਮੇਨ ਪਰਸਨ ਮੇਰਾ ਜੇਠ ਹੀ ਹੈ ਜਿਹੜਾ ਸਾਡੀ ਜ਼ਮੀਨ ਜਿਹੜਾ ਹੜੱਪਣਾ ਚਾਹੁੰਦੇ ਆ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਜਗਜੀਤ ਸਿੰਘ।
ਅੱਛਾ ਜੀ, ਤੇ ਤੁਹਾਡੀ ਸੱਸ ਦਾ?
ਉਹਨਾਂ ਦਾ ਨਾਮ ਹੈ ਅਮਰਜੀਤ ਕੌਰ।
ਹੁਣ ਕੋਈ ਝਗੜਾ ਹੋਇਆ ਦੁਬਾਰਾ ਫਿਰ?
ਹਾਂਜੀ।
ਕੀ ਗੱਲ ਹੋਈ ਸੀ?
ਇਹ ਹੁਣ ਗੱਲ ਹੋਈ ਵੀ ਅਸੀਂ ਜਿਹੜੀ ਅ, ਜ਼ਮੀਨ ਆ ਉਹਦੀ ਗੱਲ ਕਰਦੇ ਪਏ ਆ ਵੀ ਤੁਸੀਂ ਜਿਹੜੀ ਆ ਅ, ਅੱਧੀ ਜ਼ਮੀਨ ਜਿਹੜੀ ਸਾਡੀ ਵੱਡੀ ਬੇਟੀ ਦੇ ਨਾਮ ਜਿਹੜੀ ਕਰ ਦਿਉ, ਹੈ ਨਾ, ਅਤੇ ਉਹ ਬੇਟੀਆਂ ਜੇ ਛੋਟੀਆਂ, ਅਸੀਂ ਜ਼ਮੀਨ ਜਿਹੜੀ ਬੇਟੀਆਂ ਦੇ ਨਾਂ ਕਿੱਦਾਂ ਕਰ ਸਕਦੇ ਹਾਂ? ਅਤੇ ਬਸ ਇਸੇ ਗੱਲ ਤੋਂ ਲੈ ਕੇ ਅਤੇ ਇਹ ਅ, ਸਾਲ ਹੋ ਗਿਆ, ਪਹਿਲੋਂ ਵੀ ਝਗੜਾ ਮਤਲਬ ਚੱਲਿਆ ਸੀ ਅਤੇ ਉਦੋਂ ਅਸੀਂ ਕੋਰਟ ਕੇਸ ਪਾ ਤਾ ਸੀ, ਸਾਨੂੰ ਇੱਥੇ ਇਨਸਾਫ ਨਹੀਂ ਮਿਲਿਆ ਪੁਲਿਸ ਸਟੇਸ਼ਨ। ਅਤੇ ਹੁਣ ਫੇਰ ਇਹ ਆਣ ਕੇ ਸਾਡੇ ਘਰ ਅਤੇ ਸਾਡੇ ਹੱਥੀਂ ਪਏ, ਇਹਨਾਂ ਨੇ ਸਾਡੀ ਮਾਰ ਕੁਟਾਈ ਕੀਤੀ, ਸਾਨੂੰ ਗਾਲੀ ਗਲੋਚ ਬਕਿਆ, ਇਹਨਾਂ ਨੇ ਸਾਨੂੰ ਅਪਸ਼ਬਦ ਬੋਲੇ ਆ ਜਿਹੜੇ ਨਾ ਸੁਣਨਯੋਗ ਨੇ, ਗਾਲਾਂ ਵੀ ਉਹ ਬੋਲੀਆਂ ਜਿਹੜੀਆਂ ਨਾ ਸੁਣਨਯੋਗ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ ਵੀ ਆਹ ਬੋਲਿਆ ਗਿਆ। ਅਤੇ ਇਹ ਹਮੇਸ਼ਾ ਹੀ ਆਣ ਕੇ ਸਾਡੇ ਹੱਥੀਂ ਪੈਂਦੇ ਆ, ਸਾਨੂੰ ਗਾਲਾਂ ਕੱਢਦੇ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਹੁਣ ਪਹਿਲੋਂ ਸਾਡੇ ਗੇਟ 'ਤੇ ਕੈਮਰਾ ਲੱਗਾ ਹੋਇਆ ਸੀ, ਸਾਡੇ ਪੌੜੀਆਂ 'ਤੇ ਕੈਮਰਾ ਲੱਗਾ ਸੀ, ਉਹ ਇਹ ਲਾਹ ਕੇ ਲੈ ਗਏ ਸੀ ਅਤੇ ਹੁਣ ਜਦੋਂ ਇਹਨਾਂ ਲੜਾਈ ਕੀਤੀ ਤਾਂ ਬਾਅਦ 'ਚ ਦੁਬਾਰਾ ਨਵਾਂ ਕੈਮਰਾ ਲਿਆ ਕੇ ਸਾਡੇ ਗੇਟ ਉੱਤੇ ਲਾ ਗਏ ਆ। ਹਾਲਾਂਕਿ ਫਰੰਟ ਜਿਹੜਾ ਸਾਰਾ ਹਿੱਸਾ ਸਾਡਾ ਵਾ, ਸਾਡਾ ਘਰ ਆ ਅਤੇ ਸਾਡਾ ਮਤਲਬ ਗੇਟ ਵੀ ਸਾਡਾ ਆ।
ਉਹ ਪੁਲਿਸ ਨੂੰ ਦਿੱਤੀ ਜੀ ਦਰਖਾਸਤ?
ਹਾਂਜੀ, ਅਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਆ। ਆ ਅਸੀਂ ਦੋ ਤਰੀਕ ਨੂੰ ਜਦੋਂ ਮਤਲਬ ਵੀ ਇਹਨਾਂ ਨੇ ਆਣ ਕੇ ਸਾਡੇ ਹੱਥੀਂ ਪਏ, ਵਾਰਦਾਤ ਇਹਨਾਂ ਨੇ ਕੀਤੀ ਆ, ਅਚਾਨਕ ਅਟੈਕ ਕੀਤਾ ਸਾਡੇ 'ਤੇ, ਅਸੀਂ ਕੰਪਲੇਨ ਦਿੱਤੀ, ਉਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਕੀਤੀ, ਨਾ ਕੋਈ ਸਾਡੀ ਸੁਣਵਾਈ ਹੋਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪੁਲਿਸ ਕੋ, ਸਰਕਾਰ ਕੋ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਏ। ਸਾਡੀ ਇਹ ਜ਼ਮੀਨ ਹੜੱਪਣਾ ਚਾਹੁੰਦੇ ਆ ਅਤੇ ਸਾਨੂੰ ਇਹਨਾਂ ਤੋਂ ਜਾਨ ਦਾ ਖਤਰਾ ਹੈ। ਸਾਡਾ ਜਾਨੀ ਮਾਨੀ ਕੋਈ ਵੀ ਨੁਕਸਾਨ ਹੋ ਗਿਆ, ਜ਼ਿੰਮੇਵਾਰ ਮੇਰੀ ਸੱਸ ਅਤੇ ਮੇਰਾ ਜੇਠ ਹੋਣਗੇ।
ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਂ ਜਗਬੀਰ ਸਿੰਘ।
ਪਿੰਡ ਕਿਹੜਾ?
ਛੀਨਾ ਕਰਮ ਸਿੰਘ।
ਇਹ ਝਗੜਾ ਕਿਸ ਗੱਲ ਦਾ ਤੁਹਾਡੇ ਨਾਲ?
ਝਗੜਾ ਜੀ ਇਹਦੇ ਕੋਲ ਮੈਂ ਜ਼ਮੀਨ ਲਈ ਆ ਬੈ ਸਾਢੇ ਚਾਰ ਕਿੱਲੇ ਥਾਂ ਜਗਜੀਤ ਸਿੰਘ ਕੋ।
ਕਿੰਨਾ ਕੋਲ? ਕੀ ਲੱਗਦਾ ਤੁਹਾਡਾ?
ਮੇਰਾ ਭਰਾ ਲੱਗਦਾ।
ਅੱਛਾ ਜੀ।
ਅਤੇ ਮੇਰੀ ਫਸਟ ਮੈਰਿਜ ਹੋਈ ਆ ਅਤੇ ਉਹਦੇ ਵਿੱਚ ਗੁੜੀਆ ਇਹਦੇ ਕੋਲ ਰਹਿੰਦੀ ਆ। ਠੀਕ ਹੈ ਜੀ, ਜਿਹੜੀ ਇੱਕ ਤੋਂ ਮੇਰਾ ਤਲਾਕ ਕਰਾ ਤਾ ਇਹਨਾਂ, ਦੂਜੀ ਮੈਰਿਜ ਹੋਈ ਉਹਦਾ ਵੀ ਤਲਾਕ ਕਰਾ ਤਾ ਇਹਨਾਂ ਵੀ ਇਹਦਾ ਘਰ ਨਾ ਵਸਣ ਦੇਈਏ ਅਸੀਂ। ਹੁਣ ਤੀਜੀ ਮੈਰਿਜ ਹੋਈ ਆ ਅਤੇ ਉਹਦਾ ਵੀ ਘਰ ਮੇਰਾ ਦੂਜਾ ਤੀਜੀ ਮੈਰਿਜ 'ਤੇ ਵੀ ਘਰ ਉਜਾੜਨਾ ਚਾਹੁੰਦੇ ਆ ਅਤੇ ਮੈਨੂੰ ਆਣ ਕੇ ਧਮਕਾਉਂਦੇ ਆ, ਮੇਰੇ ਘਰ ਆਣ ਕੇ ਗਲ ਪੈਂਦੇ ਆ ਇਹ।
ਕੁੱਟਮਾਰ ਹੋਈ ਹੈ?
ਹਾਂਜੀ, ਕੁੱਟਮਾਰ ਹੋਈ ਜੇ।
ਉਹ ਕਿਸ ਗੱਲ ਤੋਂ?
ਇਸ ਗੱਲ ਤੋਂ ਹੀ ਰਾਜੀਨਾਮਾ ਹੋਣ ਡਿਆ ਸੀ ਵੀ ਜ਼ਮੀਨ ਮੈਨੂੰ ਮੇਰੀ ਦਿੱਤੀ ਜਾਵੇ, ਮੇਰੀ ਗੁੜੀਆ ਮੈਨੂੰ ਦਿੱਤੀ ਜਾਵੇ, ਇਹ ਗੁੜੀਆ ਰੱਖ ਕੇ ਬੈਠੇ, ਸਾਂਭ ਕੇ ਬੈਠੇ ਵੀ ਜ਼ਮੀਨ ਹੜੱਪਾਂਗੇ ਇਹਦੀ।
ਅੱਛਾ, ਜ਼ਮੀਨ ਕੌਣ ਵਾਹੁੰਦਾ ਹੈ ਤੁਹਾਡੀ?
ਜ਼ਮੀਨ 'ਤੇ ਮੈਂ ਹੀ ਵਾਹੁੰਦਾ ਆ ਅਤੇ ਜ਼ਮੀਨ 'ਤੇ ਮੈਂ ਹੀ ਵਾਹੁੰਦਾ ਅਤੇ ਇਹ ਮਤਲਬ ਆਂਦੇ ਵੀ ਜ਼ਮੀ ਉਹਦਾ ਹਿੱਸਾ ਦੇ।
ਕੌਣ ਕੌਣ ਨੇ?
ਜਗਜੀਤ ਸਿੰਘ ਅਤੇ ਅਮਰਜੀਤ ਕੌਰ।
ਹੋਰ? ਅਮਰਜੀਤ ਕੌਰ ਕੀ ਲੱਗਦੀ ਤੁਹਾਡੀ?
ਮੰਮੀ ਲੱਗਦੀ ਹੈ।
ਕੋਈ ਦਰਖਾਸਤ ਦਿੱਤੀ ਥਾਣੇ?
ਹਾਂਜੀ, ਐਸ ਐਸ ਪੀ ਸਾਹਿਬ ਦੇ ਦਰਖਾਸਤ ਦਿੱਤੀ ਹੈ।
ਕੀ ਉਹਨਾਂ ਭਰੋਸਾ ਦਿੱਤਾ?
ਉਹਨਾਂ ਭਰੋਸਾ ਦਿੱਤਾ ਜੇ ਵੀ ਇਨਸਾਫ, ਮੈਂ ਤਾਂ ਇਨਸਾਫ ਮੰਗਦਾ ਉਹਨਾਂ ਕੋਲ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਅਤੇ ਮੇਰੇ ਮੇਰੇ ਪਰ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਇਹਨਾਂ ਤੋਂ ਖਤਰਾ ਜੇ।
ਇਹ ਰਹਿੰਦੇ ਕਿੱਥੇ ਨੇ?
ਇਹ ਉੱਤੇ ਰਹਿੰਦੇ ਜੇ।
ਤੁਹਾਡੇ ਘਰ ਦੇ?
ਹਾਂਜੀ, ਘਰ 'ਤੇ।
ਬਲਕਿ ਵੰਡ ਥੱਲੇ ਤੁਸੀਂ ਤੇ ਉੱਪਰ ਹੀ ਰਹਿੰਦੇ?
ਹਾਂਜੀ ਹਾਂਜੀ, ਥੱਲੇ ਮੈਂ ਰਹਿੰਦਾ, ਉੱਤੇ ਇਹ ਰਹਿੰਦੇ।
ਇੱਕੋ ਹੀ ਰਸਤਾ?
ਹਾਂਜੀ, ਇੱਕ ਪਰਾਂ ਦੀ ਪਿੱਛੋਂ ਦੀ ਰਸਤਾ, ਇੱਕ ਮੇਰੇ ਗੇਟ ਥਾਣੀ ਰਸਤਾ।
ਕੋਈ ਕੈਮਰੇ ਲਵਾਉਣ ਦੀ ਗੱਲ ਕਰ ਰਹੇ ਹੋ?
ਹਾਂਜੀ, ਕੈਮਰੇ ਇਹਨਾਂ ਪਹਿਲੋਂ ਪਹਿਲੋਂ ਕੈਮਰੇ ਲਾ ਤੇ ਸੀ ਇਹਨਾਂ, ਦੁਬਾਰਾ ਫੇਰ ਕੈਮਰੇ ਲਾ ਤੇ ਵੀ ਸਾਨੂੰ ਕੋਈ ਕੁੱਟਮਾਰ ਜਿਹੜੀ ਇਹਨਾਂ ਕੀਤੀ ਵੀ ਉਹ ਵਿੱਚ ਨਾ ਆਵੇ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਵੀਰੇ, ਮੈਂ ਗੁਰਿੰਦਰ ਬਾਠ ਗੱਲ ਕਰਦਾ, ਪੱਤਰਕਾਰ।
ਹਾਂਜੀ ਹਾਂਜੀ।
ਹਾਂ, ਅੱਛਾ, ਮੈਂ ਨਾ ਤੁਹਾਡੇ ਕੋਲ ਸਿਰਫ ਇੰਨਾ ਜਾਣਨਾ ਸੀ ਕਿ ਤੁਹਾਡੇ ਭਰਾ ਨੇ ਜਿਹੜੇ ਐਲੀਗੇਸ਼ਨ ਵਗੈਰਾ ਲਾਏ ਆ ਵੀ ਮੇਰੇ ਘਰ ਵੜ ਕੇ ਮੈਨੂੰ ਕੁੱਟਮਾਰ ਕੀਤੀ ਆ, ਮੇਰੀ ਬੇਟੀ ਨਹੀਂ ਮੈਨੂੰ ਦਿੰਦੇ, ਉਹਨਾਂ ਨੇ ਆਪੇ ਕੋਲ ਰੱਖੀ ਆ, ਇਹ ਕੀ ਗੱਲਬਾਤ ਹੈ ਜੀ ਸਾਰੀ?
ਇਹ ਆਪਾਂ ਜਾਂ ਤੇ ਦਸ ਮਿੰਟ ਬਹਿ ਜਾਈਏ ਕਿਤੇ।
ਨਹੀਂ ਚਲੋ ਕੋਈ ਨਹੀਂ, ਬਹਿਣ ਦੀ ਗੱਲ ਨਹੀਂ ਆ, ਬਸ ਜਿਹੜਾ ਇਲਜ਼ਾਮ ਲਾਏ ਆ ਮੈਨੂੰ ਉਹੀ ਤੁਹਾਡੇ ਕੋਲ ਪੁੱਛਣਾ ਵੀ ਕੀ ਗੱਲਬਾਤ ਆ।
ਇਹ ਅੱਜ ਨਾ ਹੁਣੇ ਆਪਾਂ ਥਾਣੇ ਇਕੱਠੇ ਹੋਏ ਹਾਂ, ਆਪਣੇ ਐਸਐਚਓ ਸਾਹਿਬ ਕੋ, ਕੈਲਾਸ਼ ਚੰਦਰ ਜੀ ਕੋ।
ਅੱਛਾ ਜੀ।
ਇੱਥੇ ਸੱਦਿਆ ਸੀ ਉਹਨਾਂ। ਇਹ ਸਾਰਾ ਸਾਰਾ ਕੁਝ ਅਸਲ 'ਚ ਨਾ ਇਹ ਭਾਜੀ ਵਿਆਹ ਵਾ ਆਪਣੀ ਜ਼ਮੀਨ ਵੇਚਣ।
ਹਾਂਜੀ। ਅੱਛਾ।
ਤੇ ਇਹਦੇ ਵਿਆਹ 'ਚ ਪਹਿਲੇ ਜੋ ਬੇਟੀ ਇਹਦੀ ਘਰ ਦੀ ਦੇ ਦ- ਦੋ ਵਿਆਹ ਦੇ ਪਿੱਛੇ ਦੋ ਬੇਟੀਆਂ ਛੱਡ ਕੇ ਆਈ ਆ, ਇੱਥੇ ਆਣ ਕੇ ਫਿਰ ਇਹਦੇ ਬੇਟੀ ਹੋਈ ਆ।
ਠੀਕ ਹੈ।
ਤੇ ਇਹਦਾ ਜਿਹੜਾ ਨਾ ਉਹ ਹੁਣ ਜਨਾਨੀ ਪਿੱਛੇ ਵੀ ਇਹੋ ਕੁਝ ਕਰਦੀ ਰਹੀ, ਇੱਥੇ ਆਣ ਕੇ ਜਿਹੜੀ ਇਹਦੀ ਪੈਲੀ ਉਹ ਵਿਕਾ ਕੇ ਤੇ ਇਹਨੂੰ ਉਜਾੜਨਾ ਚਾਹੁੰਦੀ ਆ।
ਆ ਨਹੀਂ ਚਲੋ ਵੇਖੋ, ਇਹ ਤੇ ਉਹਦਾ ਮਸਲਾ ਨਿੱਜੀ ਆ ਵੀ ਉਹਦੀ ਘਰਵਾਲੀ ਕੀ ਚਾਹੁੰਦੀ।
ਹਾਂ
ਉਹ ਤੁਹਾਡੇ ਤੇ ਜਿਹੜਾ ਵੀ ਮੇਰੇ ਘਰ ਬੈਠੇ ਆ ਕੇ ਪਹਿਲਾਂ ਰਾਜੀਨਾਮੇ ਦੀ ਗੱਲ ਕਰਦੇ, ਫਿਰ ਮੈਨੂੰ ਵੀ ਉਹ ਲੇਡੀਜ਼ ਕਹਿੰਦੀ ਮੈਨੂੰ ਵੀ ਮਾਰਿਆ ਕੁੱਟਿਆ, ਇਹ ਕਹਿੰਦਾ ਵੀਰ ਤੁਹਾਡਾ ਕਿ ਮੈਨੂੰ ਵੀ ਮਾਰਿਆ ਕੁੱਟਿਆ।
ਹਾਂ ਹਾਂ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਇਹ ਕੋਈ ਗੱਲ ਹੀ ਨਹੀਂ ਹੋਈ ਜੀ, ਇਹ ਕੋਈ ਗੱਲ ਨਹੀਂ ਹੋਈ, ਐਵੇਂ ਝੂਠੇ ਜਾ ਕੇ ਪਰਚੇ ਚ ਇਲਜ਼ਾਮ ਲਾਉਣ ਡਈ ਹੈ, ਕੋਈ ਚੱਕਰ ਹੀ ਨਹੀਂ ਹੋਇਆ ਇਹੋ ਜਿਹਾ ਤੇ।
ਇਸ ਬਾਰੇ ਕੀ ਕਹਿਣਾ? ਨਹੀਂ ਨਹੀਂ, ਤੁਹਾਡਾ ਮੈਂ ਕਿਹਾ ਤੁਹਾ- ਤੁਹਾਡਾ ਬ੍ਰਦਰ ਵੀ ਕਹਿ ਰਿਹਾ ਨਾ, ਬ੍ਰਦਰ ਤੁਹਾਡਾ ਵੀ ਕਹਿ ਰਿਹਾ।
ਇਹ ਮੰਮੀ ਹਾਂ। ਹਾਂਜੀ।
ਹਾਂ, ਉਹ ਵੀ ਕਹਿ ਰਿਹਾ ਨਾ ਕਿ ਮੇਰੇ ਨਾਲ ਇਹਨਾਂ ਨੇ ਮਾਰਕੁੱਟ ਕੀਤੀ ਆ ਤੇ ਮੇਰੀ ਜ਼ਮੀਨ ਹੜੱਪਣਾ ਚਾਹੁੰਦੇ ਆ।
ਉਹ ਨਹੀਂ ਭਾਜੀ, ਜ਼ਮੀਨ ਕਾਹਦੀ ਹੜੱਪਣੀ ਆ? ਤੁਸੀਂ ਜਾਂ ਤੇ ਬਹਿ ਕੇ ਗੱਲ ਹੋਵੇ, ਫੋਨਾਂ ਤੇ ਗੱਲ ਇਹੋ ਜਿਹੀ ਤੁਹਾਨੂੰ ਕੀ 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 ਦੱਸੀਏ ਤੁਹਾਨੂੰ ਹੁਣ। ਫੋ- ਜਾਂ ਤੇ ਬਹਿ ਦੱਸੋ ਕਿੱਥੇ, ਇੱਥੇ ਆ ਜਾਂਦੇ, ਬਹਿ ਜਾਂਦੇ ਘੜੀ।
ਨਹੀਂ, ਮੈਂ ਹੀ ਨਾਲ ਹੀ ਆ, ਤੁਸੀਂ ਕਿੱਥੇ ਹੋ?
ਮੈਂ ਛੀਨਿਆਂ ਤੋਂ ਬੋਲਣ ਡਿਆ, ਮੈਂ ਵੀ ਇੱਥੇ ਹੀ ਨਾਲ ਹੀ ਆ, ਬਹਿ ਜਾਂਦੇ ਤੁਹਾਡੇ ਕੋਲ ਆਣ ਕੇ ਤੁਹਾਡੇ ਦਸ ਮਿੰਟ।
ਨਹੀਂ ਚਲੋ ਬਹਿਣਾ, ਤੁਸੀਂ ਮੈਨੂੰ ਆਪਣਾ ਪੱਖ ਦੱਸ ਦਿਓ, ਮੈਂ ਆ ਜਾਂਦਾ ਮੇਨ ਚੌਂਕ 'ਚ, ਆਪਾਂ ਮਿਲ ਲੈਂਦੇ ਹਾਂ ਜੀ, ਕੋਈ ਚੱਕਰ ਨਹੀਂ।
ਹਾਂਜੀ, ਕੋਈ ਨਹੀਂ, ਮੈਂ ਮੈਂ ਨਾ ਬੱਚੇ ਮੇਰੇ ਨਾਲ ਆ, ਟਿਊਸ਼ਨ ਤੋਂ ਲਏ ਆ, ਮੈਂ ਘਰ ਛੱਡ ਕੇ ਤੁਹਾਨੂੰ ਮਿਲ ਪੈਂਦਾ। ਇੱਥੇ ਨਾਲੇ ਜੇ ਨਾ ਤੁਸੀਂ?
ਹਾਂਜੀ, ਇਹ ਨਾਲ ਹੀ ਆ, ਮੈਂ ਨਾਲ ਹੀ।
ਹਾਂ, ਮੈਂ ਮਿਲ ਪੈਂਦਾ ਤੁਹਾਨੂੰ, ਮਿਲ ਪੈਂਦਾ।
ਠੀਕ ਹੈ ਵੀਰ ਜੀ, ਠੀਕ।
ਠੀਕ ਠੀਕ ਠੀਕ।
ਹੈਲੋ,
ਹਾਂਜੀ ਹਾਂਜੀ।
ਸਰ ਕੈਲਾਸ਼ ਚੰਦਰ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਜੀ, ਮੈਂ ਗੁਰਿੰਦਰ ਸਿੰਘ ਬਾਠ ਗੱਲ ਕਰਦਾ, ਪੱਤਰਕਾਰ ਅਜਨਾਲਾ ਤੋਂ।
ਹਾਂਜੀ ਭਾਅ ਜੀ।
ਹਾਂ, ਇੱਕ ਨਾ ਐਪਲੀਕੇਸ਼ਨ ਦੇ ਸੰਬੰਧ 'ਚ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਜਗਬੀਰ ਸਿੰਘ ਪੁੱਤਰ ਸਤਨਾਮ ਸਿੰਘ ਛੀਨਾ ਕਰਮ ਸਿੰਘ ਤੋਂ ਹੈ ਜੀ।
ਹਾਂਜੀ ਹਾਂਜੀ।
ਇਹਨੇ ਸਾਨੂੰ ਆਪਣੀ ਵੀਡੀਓ ਵਗੈਰਾ ਜਾਰੀ ਕੀਤੀ ਸੀ, ਬਾਈਟ ਦਿੱਤੀ ਸੀ ਕਿ ਮੇਰੇ ਨਾਲ ਮੇਰੇ ਪਰਿਵਾਰਕ ਵੱਲ ਪਰਿਵਾਰ ਵੱਲੋਂ ਜਿਹੜਾ ਨਾ ਕੁੱਟਮਾਰ ਕੀਤੀ ਗਈ ਮੇਰੇ ਤੇ ਮੇਰੀ ਘਰਵਾਲੀ ਦੇ ਨਾਲ, ਮੇਰੇ ਘਰ ਅੰਦਰ ਹੀ ਦਾਖਲ ਹੋ ਕੇ।
ਹਾਂਜੀ।
ਤੇ ਮੇਰੀ ਦਰਖਾਸਤ ਕਹਿੰਦੇ ਸੀ ਤੁਹਾਡੇ ਕੋਲ ਆ, ਕਹਿੰਦੇ ਉਹਦੇ ਸੰਬੰਧ 'ਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਉਹਦੇ ਬਾਰੇ ਮੈਂ ਜਾਣਨਾ ਸੀ ਕੀ ਮਾਮਲਾ ਹੈ ਸਾਰਾ।
ਹਾਂਜੀ ਹਾਂਜੀ। ਇਹਨਾਂ ਨੇ ਇੱਕ ਸੌ ਬਾਰਾਂ 'ਤੇ ਕੰਪਲੇਂਟ ਪਾਈ ਸੀ, ਸਾਨੂੰ ਟੈਲੀਫੋਨ ਹੀ ਆਇਆ ਸੀ ਅਤੇ ਇਹਨਾਂ ਨੂੰ ਬੁਲਾਇਆ ਇੱਥੇ। ਕੱਲ੍ਹ ਕਿਹਾ ਸੀ ਅਤੇ ਕੱਲ੍ਹ ਕਹਿੰਦੇ ਬਿਜੀ ਆਪਾਂ, ਕੱਲ੍ਹ ਨਹੀਂ ਆਏ, ਅੱਜ ਬੁਲਾਇਆ ਦੁਬਾਰਾ ਇਹਨਾਂ ਨੂੰ।
ਅੱਛਾ ਜੀ, ਠੀਕ ਹੈ। ਅੱਜ ਫਿਰ ਬੁਲਾਇਆ ਦੁਬਾਰਾ।
ਇਹਨਾਂ ਨੇ ਕੋਈ ਕੋਰਟ ਵਿੱਚ ਵੀ ਮੈਟਰ ਕੋਈ ਚੱਲਣ ਡਿਆ, ਇਹਨਾਂ ਨੂੰ ਕਿਹਾ ਕਾਪੀਆਂ ਕਾਲ ਲੈ ਕੇ ਆਓ ਇੱਥੇ।
ਅੱਛਾ, ਕੋਰਟ ਦੇ ਵਿੱਚ ਵੀ ਮੈਟਰ ਚੱਲਦਾ ਪਿਆ।
ਹਾਂ, ਹਾਂਜੀ ਹਾਂਜੀ।
ਅੱਛਾ ਜੀ, ਮਤਲਬ ਕਿ ਹੁਣੇ ਤੁਹਾਨੂੰ ਅੱਜ ਮਿਲਣਗੇ?
ਹਾਂਜੀ ਹਾਂਜੀ। ਅੱਜ ਚਾਰ ਵਜੇ ਮੈਂ ਬੁਲਾਇਆ ਇਹਨਾਂ ਨੂੰ, ਦੋਵਾਂ ਭਰਾਵਾਂ ਨੂੰ।
ਠੀਕ ਹੈ, ਚਾਰ। ਚਲੋ ਮੈਂ ਤੁਹਾਡੇ ਕੋਲ ਫਿਰ ਜੋ ਵੀ ਗੱਲਬਾਤ ਹੁੰਦੀ ਹੈ ਨਾ ਉਹ ਮੈਂ,
ਹਾਂ, ਕੋਈ ਗੱਲ ਨਹੀਂ, ਇਹ ਜੇ ਪ੍ਰੋਪਰਟੀ ਦਾ ਕੇਸ ਹੈਗਾ ਤਾਂ ਕੋਈ ਗੱਲ ਨਹੀਂ, ਆਪਾਂ ਪ੍ਰਿੰਟ ਆਪਾਂ ਕਰ ਦਾਂਗੇ, ਅਗਾਂਹ ਤੋਂ ਝਗੜਾ ਬੰਦ ਕਰ ਦਾਂਗੇ ਇਹਨਾਂ ਦਾ।
ਹਾਂ ਉਹ ਵੇਖੋ ਵੀ ਬੱਚੇ ਛੋਟੇ ਆ, ਕੋਈ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਵੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਚਲੋ ਠੀਕ ਠੀਕ ਹੈ ਭਾਜੀ, ਠੀਕ ਹੈ, ਧੰਨਵਾਦ।
ਹਾਂਜੀ, ਠੀਕ ਹੈ ਭਾਅ ਜੀ, ਠੀਕ ਹੈ ਜੀ, ਠੀਕ ਹੈ, ਓਕੇ।